ਸਾਹਿਬ ਦੇ ਮਾਈਨਿੰਗ ਦੇ DDPO, BDO ਸਾਹਿਬ, ਅਸੀਂ ਸਾਰਿਆਂ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਹੈਗੀ ਆ ਵੀ ਇਹ ਕਾਫੀ ਲੰਮੇ ਟਾਈਮ ਤੋਂ ਟੱਕ ਚੱਲਦਾ ਆ, ਚੋਰੀ ਛੱਪੀ ਭਰਦੇ ਆ, ਕਿਉਂਕਿ ਰਾਤ ਨੂੰ ਅਸੀਂ ਬੰਦ ਨਹੀਂ ਕਰਾ ਸਕਦੇ, ਕੱਲ੍ਹ ਨੂੰ ਸਾਡੇ ਸਿਰ 'ਚ ਕੋਈ ਚੀਜ਼ ਮਾਰੇ, ਸਾਡੇ ਨਾਲ ਕੋਈ ਅਟੈਕਬਾਜ਼ੀ ਕਰਦੇ। ਇਹ ਤਾਂ ਪ੍ਰਸ਼ਾਸਨ ਨੇ ਬੰਦ ਕਰਾਉਣਾ, ਜਿਹਨੂੰ ਲੱਖ ਲੱਖ ਰੁਪਈਆ ਤਨਖਾਹ ਦਿੰਦੇ ਆ, ਪੁਲਿਸਾਂ ਨੂੰ 70-70 ਦਿੰਦੇ ਆ, ਉਹ ਕਿਉਂ ਨਹੀਂ ਜਦ ਜੇ ਇਹ ਰੇਤਾ ਨਹੀਂ ਫੜ ਸਕਦੇ ਤੇ ਇਹਨਾਂ ਨੇ ਹੋਰ ਇੱਥੇ ਹੋਰ ਇਹਨਾਂ ਨੇ ਕੀ ਕਰਨਾ ਹੈ?
ਅਸੀਂ ਇਹ ਕਹਿਣਾ ਚਾਹੁੰਦੇ, ਹੁਣ ਸਾਨੂੰ ਕੀ ਪਤਾ ਜੀ ਕੌਣ ਚਲਵਾਉਂਦਾ, ਕੌਣ ਛਡਾਉਂਦਾ ਆ। ਇਹ ਤਾਂ ਸਾਨੂੰ ਤਾਂ ਇਹ ਪਤਾ ਵੀ 2 ਨੰਬਰ 'ਚ ਰੇਤਾ ਸਾਡੇ ਹੋ ਜਾਂਦਾ ਇੱਥੇ।
ਨਮਸਕਾਰ ਜੀ, APN ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਅਸੀਂ ਇਸ ਟਾਈਮ ਖੜ੍ਹੇ ਹਾਂ ਬਿਲਕੁਲ ਸਤਲੁਜ ਦਰਿਆ ਦੇ ਵਿੱਚ, ਪਿੰਡ ਮਲਕਪੁਰ ਦੇ ਏਰੀਏ ਦੇ ਵਿੱਚ, ਜਿੱਥੇ ਕਿ ਤੁਸੀਂ ਮੇਰੇ ਕੈਮਰੇ ਦੇ ਵਿੱਚ ਬਿਲਕੁਲ ਨਜ਼ਦੀਕ ਦੇਖ ਰਹੇ ਹੋ ਟਰਾਲੀਆਂ ਦੀ ਲੀ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਇੱਥੇ ਸਾਡਾ ਆਉਣ ਦਾ ਮਕਸਦ ਕੀ ਹੈ ਕਿ ਮਾਈਨਿੰਗ ਜਿਹੜੀ ਹੈਗੀ ਹੈ, ਦਿਨ ਪ੍ਰਤੀ ਜਿਹੜੀ ਦਿਨ ਮਾਈਨਿੰਗ ਹੁੰਦੀ ਹੈ, ਉਹਦੇ ਮਾਈਨਿੰਗ ਦਾ ਕਰਾਉਣ ਦੇ ਵਿੱਚ ਕਿਹਦਾ ਹੱਥ ਹੈ, ਕਿਹਦੀ ਸ਼ਹਿ ਦੇ ਹੇਠਾਂ ਮਾਈਨਿੰਗ ਕੀਤੀ ਜਾ ਰਹੀ ਹੈ ਪਿੰਡ ਮਲਕਪੁਰ ਦੇ ਵਿੱਚ। ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮਾਈਨਿੰਗ ਦੀ ਤਸਕਰੀ ਇੱਥੇ ਪਿੰਡ ਮਲਕਪੁਰ ਦੇ ਵਿੱਚ ਹੋ ਰਹੀ ਸੀ, ਸਾਡਾ ਪ੍ਰਸ਼ਾਸਨ ਬਹੁਤ ਅਣਗਹਿਲੀ ਕਰਦਾ ਆ। ਔਰ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਪਹਿਲਾਂ ਵੀ ਦੇਖ ਚੁੱਕੇ ਹੋ ਕਿ ਮਲਕਪੁਰ ਏਰੀਆ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਹੈ, ਪ੍ਰਸ਼ਾਸਨ ਵੀ ਇੱਥੇ ਨਹੀਂ ਪਹੁੰਚਦਾ। ਕੀ ਗੱਲ ਇੱਥੇ ਮੌਜੂਦਾ ਜਿਹੜੀਆਂ ਸਰਕਾਰਾਂ ਬਣੀਆਂ ਹੋਈਆਂ, ਉਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਕਰਵਾ ਰਹੇ ਹੈ ਜਾਂ ਪਿੰਡਾਂ ਦੇ ਲੋਕ, ਪੈਂਚ ਸਰਪੰਚ ਕੌਣ ਕਰਵਾ ਰਿਹਾ? ਜਿਹੜੇ ਲੋਕ ਡਰਦੇ ਨਹੀਂ ਹੈਗੇ ਤਸਕਰੀ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਪਟਾਈ ਹੈ ਔਰ ਖੁਦਾਈ ਕੀਤੀ ਹੋਈ ਹੈ, ਤਾਜ਼ੀ ਖੁਦਾਈ ਹੈ, ਕਹੀਆਂ ਦੇ ਨਾਲ ਖੁਦਾਈ ਹੋਈ ਵੀ ਹੈ। ਇਹ ਟਰਾਲੀ ਦੀਆਂ ਲੀਆਂ ਬਿਲਕੁਲ ਤਾਜ਼ੀਆਂ। ਜਦੋਂ ਵੀ ਅਸੀਂ ਜਾਂ ਸਾਡੇ ਕੈਮਰੇ ਦੇ ਅੱਗੇ ਕੋਈ ਵੀ ਟੀਮ ਕੋਈ ਇੱਥੇ ਪਹੁੰਚਦੀ ਆ ਜਾਂ ਅਸੀਂ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਕਰਦੇ ਆ, ਬਿਲਕੁਲ ਭਜਾ ਲੈਂਦੇ ਆ ਔਰ ਸਾਨੂੰ ਉੱਪਰੋਂ ਅਫਸਰਾਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਦਬਾਇਆ ਜਾਂਦਾ ਆ। ਲੇਕਿਨ ਅਸੀਂ ਇੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੋਈ ਹੈ, ਮੌਜੂਦਾ ਸਰਕਾਰ, ਅਸੀਂ CM Bhagwant Mann ਜੀ ਨੇ ਬਹੁਤ ਵਧੀਆ ਉਪਰਾਲੇ ਕੀਤੇ ਆ, ਲੇਕਿਨ ਜਿਹੜੀ ਇਹ ਦੋ ਨੰਬਰੀ ਤਸਕਰੀ ਹੋ ਰਹੀ ਹੈ, ਉਹਨੂੰ ਵੀ ਨੱਥ ਪਾਈ ਜਾਵੇ ਤਾਂ ਜੋ ਮਹਿੰਗੇ ਭਾਅ ਦੀਆਂ ਚੀਜ਼ਾਂ ਵੇਚੀਆਂ ਜਾਂਦੀਆਂ ਆ ਇੱਥੋਂ ਚੋਰੀ ਕੱਢ ਕੇ, ਉਹ ਆਮ ਜਿਹੜੀ ਲੋਕਾਂ ਨੂੰ ਮੁਹੱਈਆ ਸਸਤੀਆਂ ਮਿਲਣ। ਅਸੀਂ ਇੱਥੇ ਜਿਹੜਾ ਪ੍ਰਸ਼ਾਸਨ ਹੈ, ਥਾਣਾ ਲੱਗਦਾ ਹੈ ਰਾਹੋਂ, SHO ਸਾਹਿਬਾਨ ਹੈ, ਉਹਨਾਂ ਨੂੰ ਬਿਲਕੁਲ ਅਸੀਂ ਮਿਲਾਂਗੇ, ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਔਰ ਨੌਲੇਜ ਦੇ ਵਿੱਚ JE ਸਾਹਿਬ ਦੇ ਵੀ ਲੈ ਕੇ ਆਵਾਂਗੇ, ਰੁਪਿੰਦਰ ਜੀ JE ਸਾਹਿਬ ਹੈ, ਉਹਨਾਂ ਦੀ ਨੌਲੇਜ ਲੈ ਕੇ ਆਵਾਂਗੇ ਕਿ ਜਿਹੜੀ ਤਸਕਰੀ ਪਿੰਡ ਮਲਕਪੁਰ ਦੇ ਏਰੀਏ ਦੇ ਵਿੱਚ ਹੋ ਰਹੀ ਹੈ ਔਰ ਕਿਹਦੀ ਸ਼ਹਿ ਹੇਠ ਹੋ ਰਹੀ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਇਹ ਲੀਹ, ਇਹ ਜਿਹੜੇ ਖੱਡੇ ਟੋਏ ਪਏ ਵੇ ਬਿਆਨ ਕਰਦੇ ਹੈ ਪਿੰਡ ਮਲਕਪੁਰ ਏਰੀਏ ਦੇ ਵਿੱਚ ਜੋ ਰੇਤ ਦੀ ਤਸਕਰੀ ਹੋ ਰਹੀ ਹੈ ਰਾਤ ਦੇ ਸਮੇਂ। ਸਾਡਾ ਪ੍ਰਸ਼ਾਸਨ ਇੱਥੇ ਬਿਲਕੁਲ ਸੁੱਤਾ ਪਿਆ ਆ, ਕੋਈ ਵੀ ਉਹਨਾਂ ਦੇ ਨੌਨ ਦੇ ਵਿੱਚ ਹੈ ਜਾਂ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਤਾਜ਼ੀਆਂ ਲੀਹਾਂ ਪਿੰਡ ਮਲਕਪੁਰ ਏਰੀਏ ਦੇ ਵਿੱਚ ਜਿਹੜੀਆਂ ਤਸਕਰੀ। APN live ਵੱਲੋਂ ਇਹ ਤਸਵੀਰਾਂ ਅੱਜ ਇਸ ਕਰਕੇ ਦਿਖਾ ਰਹੇ ਹਾਂ ਤਾਂ ਜੋ ਆਉਣ ਵਾਲਾ ਸਮਾਂ, ਜਿਹੜਾ ਆਉਣ ਵਾਲਾ ਭਵਿੱਖ ਹੈ, ਜਿਹੜੀਆਂ ਇਹ ਤਸਕਰੀਆਂ ਹੋ ਰਹੀਆਂ, ਕਦੇ ਨਸ਼ੇ ਦੀ ਤਸਕਰੀ, ਇੱਥੇ ਰੇਤ ਦੀ ਤਸਕਰੀ ਕੀਤੀ ਜਾਂਦੀ ਹੈ ਸਤਲੁਜ ਦਰਿਆ ਦੇ ਵਿੱਚ, ਉਹਨਾਂ ਤੋਂ ਉਹਨਾਂ ਨੂੰ ਨੱਥ ਪਾਈ ਜਾਵੇ, ਬਚਿਆ ਜਾਵੇ। ਇਹ ਲੀਹ ਹੈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਦੇਖ ਰਹੇ ਹੋ ਇਹ ਲੀਹ ਹੈ ਜੀ ਜਿਹੜੀ ਦਰਿਆ ਚੋਂ ਰੇਤ ਕੱਢ ਕੇ ਰਾਤ ਦੇ ਸਮੇਂ ਬਾਹਰ ਲੈ ਕੇ ਜਾ ਰਹੇ ਔਰ ਮਹਿੰਗੇ ਭਾਅ ਨਾਲ ਜਿਹੜਾ ਰੇਤ ਹੈ ਆਮ ਲੋਕਾਂ ਨੂੰ ਜਿਹੜਾ ਮੁਹੱਈਆ ਕਰਵਾਉਂਦੇ ਆ ਲੋਕ। ਪਿੰਡ ਮਲਕਪੁਰ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਰੇਤ ਦੀ ਤਸਕਰੀ ਹੋ ਰਹੀ ਹੈ ਇਸ ਟਾਈਮ। ਪ੍ਰਸ਼ਾਸਨ ਸਾਡਾ ਸੁੱਤਾ ਪਿਆ ਆ, ਸਾਡੇ MLA, ਸਾਡੇ ਵਿਧਾਇਕ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ, ਉਹ ਬਿਲਕੁਲ ਸੁੱਤੇ ਪਏ ਹੈ। ਲੇਕਿਨ ਅਸੀਂ ਜਾਗਰੂਕ ਕਰਵਾਵਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਉਹਨਾਂ ਦਾ ਕੀ ਕਹਿਣਾ ਹੈ ਔਰ ਕਿਉਂ ਨਹੀਂ ਨੱਥ ਪਾਈ ਜਾਂਦੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਰੇਤ ਹੈ ਰਾਤ ਦੇ ਸਮੇਂ ਕੱਢ ਕੇ ਵੇਚਿਆ ਜਾਂਦਾ ਆ। ਇਹਨਾਂ ਦੇ ਉੱਤੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਕਰਦੇ, ਕਿਉਂ ਨਹੀਂ ਹੁੰਦੀ, ਜਾਂ ਉਹਨਾਂ ਦੇ ਨੌਲੇਜ ਦੇ ਵਿੱਚ ਨਹੀਂ ਹੈ ਇਹ ਗੱਲ। ਤੁਸੀਂ ਇਹ ਦੇਖ ਸਕਦੇ ਹੋ ਪਿੰਡ ਮਲਕਪੁਰ ਦਾ ਏਰੀਆ, ਜਿੱਥੇ ਰਾਤ ਦੇ ਸਮੇਂ ਜਿਹੜੀ ਹੈ ਰੇਤ ਦੀ ਤਸਕਰੀ ਕੀਤੀ ਜਾਂਦੀ ਹੈ। ਦੇ ਜਿਹੜੇ ਮੌਜੂਦਾ ਸਰਪੰਚ ਹੈ ਆਪਾਂ ਹਰਦੀਪ ਸਿੰਘ ਜੀ ਜਿਹੜੇ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦੇ ਪਿੰਡ ਦੇ ਅੰਦਰ ਇਹ ਜਿਹੜੀ ਹੈ ਰੇਤ ਦੀ ਤਸਕਰੀ ਜਿਹੜੀ ਹੁੰਦੀ ਆ, ਕਿ ਆਪਾਂ ਉਹਨਾਂ ਤੋਂ ਜਾਣਾਂਗੇ ਕਿ ਉਹ ਕੀ ਮਸਲਾ ਆ ਔਰ ਕੀ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਜੀ ਹਰਦੀਪ ਜੀ, ਤੁਹਾਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਇਹ ਤਸਕਰੀ ਹੋ ਰਹੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਤਸਕਰੀ ਦਾ ਇਸ ਤਰ੍ਹਾਂ ਜੀ, ਕਾਫੀ ਲੰਮੇ ਟਾਈਮ ਤੋਂ, ਮੇਰੇ ਤੋਂ ਵੀ ਪਹਿਲਾਂ ਦੀ ਚੱਲਦੀ ਆ ਤੇ ਸਾਡੀ ਜ਼ਮੀਨ ਵੀ ਬਹੁਤ ਹੜ੍ਹ ਗਈ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਸੀ ਅਸੀਂ।
ਜੀ। ਜੀ।
ਕਾਫੀ ਲੰਮੇ ਸਮੇਂ ਤੋਂ ਆ। ਡਿਪਟੀ ਸਾਹਿਬ ਦੇ, SSP ਸਾਹਿਬ ਦੇ, ਮਾਈਨਿੰਗ ਦੇ DDPO, BDO ਸਾਹਿਬ, ਅਸੀਂ ਸਾਰਿਆਂ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਹੈਗੀ ਆ ਵੀ ਇਹ ਕਾਫੀ ਲੰਮੇ ਟਾਈਮ ਤੋਂ ਟੱਕ ਚੱਲਦਾ ਆ, ਚੋਰੀ ਛੱਪੀ ਭਰਦੇ ਆ, ਕਿਉਂਕਿ ਰਾਤ ਨੂੰ ਅਸੀਂ ਬੰਦ ਨਹੀਂ ਕਰਾ ਸਕਦੇ, ਕੱਲ੍ਹ ਨੂੰ ਸਾਡੇ ਸਿਰ 'ਚ ਕੋਈ ਚੀਜ਼ ਮਾਰੇ, ਸਾਡੇ ਨਾਲ ਕੋਈ ਅਟੈਕਬਾਜ਼ੀ ਕਰਦੇ। ਇਹ ਤਾਂ ਪ੍ਰਸ਼ਾਸਨ ਨੇ ਬੰਦ ਕਰਾਉਣਾ, ਜਿਹਨੂੰ ਲੱਖ ਲੱਖ ਰੁਪਈਆ ਤਨਖਾਹ ਦਿੰਦੇ ਆ, ਪੁਲਿਸਾਂ ਨੂੰ 70-70 ਦਿੰਦੇ ਆ, ਉਹ ਕਿਉਂ ਨਹੀਂ ਜਦ ਜੇ ਇਹ ਰੇਤਾ ਨਹੀਂ ਫੜ ਸਕਦੇ ਤੇ ਇਹਨਾਂ ਨੇ ਹੋਰ ਉੱਥੇ ਹੋਰ ਇਹਨਾਂ ਨੇ ਕੀ ਕਰਨਾ ਆ?
ਜੀ ਜੀ।
ਫਿਰ ਉਹਦੇ ਵਿੱਚ ਜਿਹੜੇ ਕੋਈ ਕੁਛ ਸਰਕਾਰ ਵੱਡੇ ਲੈਵਲ ਦੀਆਂ ਸਪੋਰਟਾਂ ਵੀ ਮਗਰ ਵਾ, ਉਹ ਜੇ ਫੜਿਆ ਜਾਂਦਾ ਪੁਲਿਸ ਵਾਲਿਆਂ ਨੂੰ ਕੁਛ ਉਹ ਤੋਂ ਦਵਾ ਨਾਲ ਛੁਡਾ ਲਿਆ ਜਾਂਦਾ ਆ।
ਜੇ ਚਾਹਣ ਤਾਂ ਸਭ ਕੁਝ ਬੰਦ ਹੋ ਸਕਦਾ, ਪਰ ਇਕੱਲਾ ਸਰਪੰਚ ਦਾ ਲਿਖ ਕੇ ਦਿੰਦਾ, ਪਰ ਸਰਪੰਚ ਇਕੱਲਾ ਕੁਛ ਨਹੀਂ ਕਰ ਸਕਦਾ।
ਜੀ, ਲੇਕਿਨ ਸੁਣਨ ਚ ਆਇਆ ਕਿ ਤੁਸੀਂ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਸੀ, ਚੌਂਕੀ ਦੀ ਕੋਈ ਗੱਲ ਹੋਈ ਸੀ ਇੱਥੇ ਲਗਵਾਉਣ ਦੀ?
ਹਾਂਜੀ, ਚੌਂਕੀ ਉਹਨਾਂ ਨੇ SHO ਸਾਹਿਬ ਸੀਗੇ ਆ, ਨਾਮ ਤਾਂ ਮੈਨੂੰ ਹੁਣ ਚੇਤਾ ਭੁੱਲ ਗਿਆ ਕੁਛ, ਅਤੇ ਉਹਨਾਂ ਨੇ ਇੱਕ ਚੌਂਕੀ ਇੱਥੇ ਕਾਫੀ ਚਿਰ ਰਹੀ ਆ ਅਤੇ ਉਸ ਟਾਈਮ ਨਹੀਂ ਕੰਮ ਚੱਲਿਆ।
ਜੀ ਜੀ
ਨਵੀਂ ਸਰਕਾਰ ਆਉਣ ਤੋਂ ਬਾਅਦ ਠੱਲ ਪਈ ਸੀ ਕਾਫੀ ਲੰਮੇ ਟਾਈਮ ਤੋਂ, ਲੇਕਿਨ ਕੁੱਤੀ ਫੇਰ ਬਾਗ ਨਾਲ ਰਲ ਗਈ ਲੱਗਦੀ ਮੈਨੂੰ ਤਾਂ, ਫੇਰ ਉਹੀ ਉਹ ਚੱਲਦਾ ਫੇਰ।
ਜੀ ਜੀ
ਪਹਿਲਾਂ ਰੁਕਿਆ ਕੰਮ ਆ, ਫੇਰ ਚੋਰੀ ਛੱਪੀ ਜਾਣੀ ਕਿ ਚੱਲਦਾ ਆ।
ਜੀ
ਅਕਸਰ ਨੂੰ ਜੇ ਬਾਹਰ ਜਾਂਦੇ ਆ, ਟਰਾਲੀਆਂ ਟਰੈਕਟਰ ਹੋਰ ਜਾਂਦੇ ਆ, ਪਤਾ ਤਾਂ ਹੁੰਦਾ ਕਿ ਉਹ ਰੋਡ 'ਤੇ ਚੱਲਦੇ ਆ, ਰਾਟ ਪੈਂਦੇ ਟਰੈਕਟਰਾਂ ਦੇ, ਹੈ ਨਾ।
ਜੀ।
ਅਤੇ ਜਾਣੀ ਕਿ ਇਹਦੇ ਵਿੱਚ ਸਾਡੀ ਪੰਚਾਇਤ ਆ ਜਿਹੜੀ, ਅਤੇ ਇਹਦੇ ਵਿਰੋਧ ਦੇ ਵਿੱਚ ਵਾ, ਅਸੀਂ ਬਿਲਕੁਲ ਜਾਣਕਾਰੀ ਵੀ ਦਿੱਤੀ ਆ। ਜੋ ਵੀ ਚੁੱਕਦੇ ਆ, ਅਸੀਂ ਕਿਸੇ ਨਾਲ ਲੜਾਈ ਝਗੜੇ ਦਾ ਮਾਮਲਾ ਰਾਤ ਨੂੰ ਕਿਸੇ ਨੂੰ ਦਿਨ ਨੂੰ ਨਹੀਂ ਚੁੱਕਦੇ। ਦਿਨ ਨੂੰ ਸਾਡੀ ਜ਼ਿੰਮੇਵਾਰੀ ਆ, ਦਿਨ ਨੂੰ ਅਸੀਂ ਰੋਕ ਲੈਂਦੇ ਹਾਂ। ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿਹੜਾ ਨਹੀਂ। ਰਾਤ ਦੇ ਹਨੇਰੇ ਦਾ ਫਾਇਦਾ ਲੈਂਦੇ ਆ, ਅਸੀਂ ਉਹਨਾਂ ਨਾਲ ਝਗੜਾ ਨਹੀਂ ਕਰਦੇ। ਕੱਲ੍ਹ ਨੂੰ ਸਾਡੀ ਕੋਈ ਇਹਦੇ ਵਿੱਚ ਸਾਨੂੰ ਕੋਈ ਉੱਥੇ ਮਾਰ ਕੇ ਸੁੱਟ ਦੇਵੇ, ਕੋਈ ਸਾਡੇ ਕੁਛ ਮਾਰੇ, ਅਸੀਂ ਕੀ ਕਰ ਸਕਦੇ ਹਾਂ?
ਇਸ ਟਾਈਮ ਤੁਸੀਂ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਜਿਵੇਂ ਕਿਹਾ ਜਾਂਦਾ ਕਿ ਆਮ ਲੋਕਾਂ ਦੀ ਆਮ ਆਦਮੀ ਸਰਕਾਰ ਹੈ, ਉਹ ਜਿਹੜਾ ਸਾਡਾ ਪ੍ਰਸ਼ਾਸਨ ਹੈ, ਰਾਹੋਂ ਦਾ ਆਪਣਾ ਥਾਣਾ ਲੱਗਦਾ ਹੈ, ਪ੍ਰਸ਼ਾਸਨ ਹੈ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਮਾਈਨਿੰਗ ਨੂੰ ਲੈ ਕੇ?
ਹਾਂਜੀ, ਚਲੋ ਜੀ, ਹੁਣ ਤਾਂ ਜਿਹੜਾ ਸਟਾਫ ਆ ਵਿੱਚ ਕੋਈ ਨਿਊ ਆ, ਨਵਾਂ ਆ ਗਿਆ ਆ, ਇਹ ਇਹਨਾਂ ਨਾਲ ਵੀ ਸੰਪਰਕ ਦੇ ਵਿੱਚ ਅਸੀਂ ਹੋਵਾਂਗੇ ਅਤੇ ਬਾਕੀ ਪ੍ਰਸ਼ਾਸਨ ਦਾ ਬਣਦੀ ਕਾਰਵਾਈ ਜੋ ਵੀ ਹੈਗਾ, ਉਹ ਤਾਂ ਉਹਨਾਂ ਨੂੰ ਪਤਾ ਆ ਵੀ ਕੀ ਹੁੰਦਾ ਆ।
ਜੀ ਜੀ ਜੀ
ਇਕੱਲੀ ਇਕੱਲੀ ਖਬਰ ਇਹਨਾਂ ਨੂੰ ਹੁੰਦੀ ਆ। ਕਿਸੇ ਨੂੰ ਇਸ ਤਰ੍ਹਾਂ ਹੁੰਦੀ ਆ, ਕੋਈ ਬਾਗ ਕਿਸੇ ਸਿਫਾਰਿਸ਼ ਆ, ਕਿਸੇ ਨੂੰ ਛੱਡਤਾ, ਕਿਸੇ ਨੂੰ ਫੜ ਲਿਆ, ਇਹ ਕੰਮ ਹੋਣ ਡਿਆ।
ਜੀ
ਪੱਕਾ ਤੌਰ 'ਤੇ ਹਰੇਕ ਦਾ ਜੋ ਹੋਣਾ ਚਾਹੀਦਾ, ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ। ਜੋ ਕਾਨੂੰਨੀ ਕਾਰਵਾਈ ਬਣਦੀ ਉਹ ਸਹੀ ਹੋਣੀ ਚਾਹੀਦੀ।
ਜੀ। ਮਿਹਰਬਾਨੀ ਜੀ। ਬਿਲਕੁਲ ਜੀ, ਅਸੀਂ ਪਿੰਡ ਮਲਕਪੁਰ ਦੇ ਜਿਹੜੇ ਮੌਜੂਦਾ ਆਪਣੇ ਸਰਪੰਚ ਹੈ ਉਹਨਾਂ ਨਾਲ ਗੱਲਬਾਤ ਕੀਤੀ। ਅਸੀਂ ਇੱਥੇ ਸਰਕਾਰਾਂ ਜਿਹੜੀਆਂ ਪ੍ਰਸ਼ਾਸਨ ਹੈ ਉਹਨਾਂ ਨੂੰ ਆਪਣੇ ਚੈਨਲ ਦੇ ਰਾਹੀਂ ਬਿਲਕੁਲ ਇਹ ਜਾਗਰੂਕ ਕਰਾਂਗੇ, ਕਿਉਂਕਿ ਅਸੀਂ ਕੈਦ ਕਰ ਚੁੱਕੇ ਹਾਂ। ਪਿਛਲੇ ਸਾਲ ਵੀ ਅਸੀਂ ਦਿਖਾਇਆ ਸੀ, ਕੁਝ ਸਾਡੇ ਪ੍ਰਸ਼ਾਸਨ ਦੀਆਂ ਅਣਗਹਿਲੀਆਂ ਹੁੰਦੀਆਂ ਆ, ਕੁਝ ਸਾਡਾ ਡਿਪਾਰਟਮੈਂਟ ਜਿਹੜਾ ਹੈਗਾ ਆ ਬਿਲਕੁਲ ਅਣਗਹਿਲੀ ਕਰ ਜਾਂਦਾ ਆ, ਲੇਕਿਨ ਨੱਥ ਪਾਈ ਜਾਵੇ ਇਹੋ ਜਿਹੇ ਤਸਕਰਾਂ ਨੂੰ, ਤਾਂ ਜੋ ਸਾਡੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਮੁਹੱਈਆ ਜਿਹੜੀ ਹੈ ਹਰੇਕ ਚੀਜ਼ ਸਸਤੀ ਮਿਲੇ। ਜੋ ਵੀ ਸੱਚਾਈ ਲੈ ਕੇ ਆਵਾਂਗੇ। ਕਿ ਸਾਡੇ ਨਾਲ ਇੱਕ ਹੋਰ ਸਰਦਾਰ ਜੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਆ। ਸਰਦਾਰ ਜੀ, ਕੀ ਨਾਮ ਹੈ ਆਪਣਾ,
ਮੇਰਾ ਨਾਮ ਬਲਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੇ ਤਾਂ ਰੇਤ ਚੱਲੇ ਤਾਂ ਸਭ ਦੁਨੀਆ ਨੂੰ ਸਸਤਾ ਤੇ ਭਾਅ ਨਾ ਮਿਲੇ, ਜੇ ਨਹੀਂ ਚੱਲਦਾ ਤਾਂ ਫਿਰ ਉਹਨੂੰ ਰੋਕ ਲੱਗਣੀ ਚਾਹੀਦੀ ਆ, ਠੱਲ ਪੈਣੀ ਚਾਹੀਦੀ ਆ।
ਜੀ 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 ਜੀ
ਦੇਖੋ ਪਬਲਿਕ ਆ, ਮਜ਼ਦੂਰ ਆ, ਅੱਜ ਉਹ ਭੁੱਖਾ ਥਿਆ ਬੈਠਾ, ਨਹੀਂ ਰੋਟੀ ਪਾਣੀ ਮਿਲ ਰਿਹਾ ਉਹਨੂੰ। ਦੋ ਨੰਬਰ 'ਚ ਇੱਕ ਕਿਸੇ ਨੇ ਦੋ ਖਾਣ ਪਾਣੇ ਹੁੰਦੇ, ਉਹਨੂੰ ਰੇਤਾ ਵੀ ਨਹੀਂ ਮਿਲਦਾ, ਬਹੁਤ ਮਹਿੰਗਾ ਮਿਲਦਾ ਆ।
ਜੀ
ਪਰ ਇਹ ਮਾੜੀਆਂ ਗੱਲਾਂ ਆ, ਜੇ ਚੱਲੇ ਤਾਂ ਖੁੱਲ੍ਹ ਕੇ ਚੱਲੇ, ਨਹੀਂ ਬਿਲਕੁਲ ਬੰਦ ਹੋ ਜਵੇ।
ਜੀ ਜੀ।
ਬੰਦ ਹੋ ਕੇ ਉਹ ਪ੍ਰਤੀ ਅਸੀਂ ਸਰਕਾਰਾਂ ਦੇ ਅੱਗੇ ਪਹੁੰਚਾਉਣਾ ਚਾਹੁੰਦੇ ਹਾਂ ਵੀ ਰੇਤਾ ਚਲਾਉਣਾ ਤੇ ਭਾਅ ਨਾ ਚੱਲੇ ਤੇ ਗਰੀਬ ਆ ਗਰੀਬ ਜਿਹਦਾ ਮਕਾਨ ਪਾਉਣਾ ਉਹ ਵਧੀਆ ਢੰਗ ਨਾਲ ਬਣੇ। ਅਸੀਂ ਇਹ ਗੱਲ ਕਹਿਣਾ ਚਾਹੁੰਦੇ।
ਜਿਵੇਂ ਕਿ ਇਹ ਆਪਾਂ ਦੇਖਦੇ ਹਾਂ, ਅਗਰ ਕੋਈ ਵੀ ਇੱਥੇ ਮੀਡੀਆ ਆਉਂਦਾ ਜਾਂ ਕੁਝ ਵੀ ਆਉਂਦਾ ਆ, ਲੇਕਿਨ ਟਰਾਲੀਆਂ ਵੀ ਫੜ ਹੋ ਜਾਂਦੀਆਂ ਆ, ਫਿਰ ਵੀ ਛੱਡ ਦਿੰਦੇ। ਕਿਹਦੀ ਸ਼ਹਿ ਦੇ ਅੰਦਰ ਇਹ ਜਿਹੜਾ ਕੰਮ ਚੱਲ ਰਿਹਾ? ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੌਜੂਦਾ MLA ਜਾਂ ਸਾਡੇ ਪ੍ਰਸ਼ਾਸਨ ਦੇ ਜਾਂ ਜਿਹੜਾ ਮਾਈਨਿੰਗ ਡਿਪਾਰਟਮੈਂਟ ਦੇ ਜਿਹੜੇ ਅਫਸਰ ਹੈ ਉਹਨਾਂ ਦੀ ਸ਼ਾਇਦ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਹੁਣ ਸਾਨੂੰ ਕੀ ਪਤਾ ਜੀ ਕੌਣ ਚਲਵਾਉਂਦਾ, ਕੌਣ ਛਡਾਉਂਦਾ ਆ। ਇਹ ਤਾਂ ਸਾਨੂੰ ਤਾਂ ਇਹ ਪਤਾ ਵੀ 2 ਨੰਬਰ 'ਚ ਰੇਤਾ ਸਾਡੇ ਹੋ ਜਾਂਦਾ ਇੱਥੇ। ਚੱਲੇ ਤਾਂ ਖੁੱਲ੍ਹ ਕੇ ਚੱਲੇ, ਨਹੀਂ ਨਾ ਬੰਦ ਹੋ ਜਾਵੇ।
ਪ੍ਰਸ਼ਾਸਨ ਨੂੰ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜਿਹੜਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਗਰੀਬ ਗੁਰਬੀ ਦਾ ਜਿਹੜਾ ਵੀ ਭਲਾ ਹੋਣਾ ਚਾਹੀਦਾ ਆ, ਬਾਕੀ ਹੋਰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਵੀ ਜੇ ਚੱਲੇ ਤਾਂ ਖੁੱਲ੍ਹ ਕੇ ਚੱਲੇ, ਨਹੀਂ ਬੰਦ ਹੋ ਜਾਵੇ।
ਮਿਹਰਬਾਨੀ ਜੀ। ਇਹ ਸੀ ਸਾਡੇ ਨਾਲ ਪਿੰਡ ਮਲਕਪੁਰ ਦੇ ਸਰਪੰਚ ਸਾਹਿਬ ਤੇ ਕੁਝ ਲੋਕ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਇੱਥੇ ਫਿਰ ਹਦਾਇਤ ਕਰਦੇ ਹਾਂ ਅਸੀਂ ਪ੍ਰਸ਼ਾਸਨ ਨੂੰ, ਸਾਥ ਦਿਆ ਕਰੋ, ਸੱਚਾਈ ਦਾ ਸਾਥ ਦਿਆ ਕਰੋ, ਤਾਂ ਜੋ ਆਉਣ ਵਾਲੀ ਸਾਡੀ ਪੀੜ੍ਹੀ ਜਿਹੜੀ ਨਸਲ ਹੈ ਉਹ ਖਤਮ ਨਾ ਹੋਵੇ। Thank you, ਧੰਨਵਾਦ।